ਮੈਨੂੰ ਸਮਝ ਨਹੀਂ ਆਉਂਦੀ ਕਿ dance ਕਿਹੜੀ ਗੱਲ ਦੇ ਹੋ ਰਹੇ ਨੇ ਵਿਆਹਾਂ ਤੇ ਜਾ ਕੇ। ਔਰ ਜੇ ਹੋ ਰਹੇ ਨੇ, ਚਲੋ ਕੋਈ ਵੀ ਬੰਦਾ ਕਿਸੇ ਵਿਆਹ ਤੇ ਨੱਚ ਸਕਦਾ ਹੈ, ਪਰ ਉਹਨੂੰ ਜੇ ਤੁਸੀਂ ਆਪਦੇ ਅਫੀਸ਼ੀਅਲ ਪੇਜਾਂ ਤੋਂ, ਆਪਦੇ ਸਰਕਾਰੀ ਚੈਨਲਾਂ ਤੋਂ ਨਸ਼ਰ ਕਰੋਗੇ ਤਾਂ ਮੈਨੂੰ ਦੱਸ ਦਿਓਗੇ ਪੰਜਾਬ ਐਡੀ ਕਿੱਡੀ ਕੁ ਬਿਹਤਰੀਨ ਪੋਜੀਸ਼ਨ ਤੇ ਬੈਠਾ ਹੈ ਐਜ਼ ਏ ਸਟੇਟ, ਜਿਹਦੇ ਤੇ ਆ dance ਹੋ ਰਹੇ ਆ। ਮਾੜਾ ਜਿਹਾ ਸੋਚੋ ਉਹਦੇ ਬਾਰੇ, ਥੱਲੇ ਕਿਹੋ ਜਿਹੇ ਧੱਕੇ ਹੋ ਰਹੇ ਨੇ, ਇੰਨਾ ਬੇਸ਼ਰਮੀ ਨਾਲ, ਧੜੱਲੇ ਨਾਲ ਨਸ਼ਾ ਵਿਕ ਰਿਹਾ ਹੈ। ਮੁੱਖ ਮੰਤਰੀ ਸਾਹਿਬ, ਨਸ਼ਿਆਂ ਦੇ ਵਿਰੁੱਧ ਯੁੱਧ ਲੜਾਉਣਾ ਹੈ ਨਾ ਜਾਂ ਲੜਨਾ ਹੈ ਤਾਂ ਮਾੜਾ ਜਿਹਾ ਵੇਖੋ ਜ਼ਮੀਨ ਤੇ ਉੱਤਰ ਕੇ। ਆ ਜਿਵੇਂ ਸਕੂਲਾਂ ਦੇ ਉਦਘਾਟਨ ਕਰਾਉਂਦੇ ਫਿਰਦੇ ਹੋ ਨਾ, ਬਣੀ ਬਣਾਈ ਕੰਧ ਤੇ ਪਾਲਿਸ਼ ਮਾਰ ਕੇ। ਤਿੰਨ ਧੱਕੇ ਮੈਂ ਤੁਹਾਨੂੰ ਗਿਣਾ ਕੇ ਹਟਿਆ। ਆ ਦੋ ਤਾਂ ਸਾਹਮਣੇ ਬੈਠੇ ਨੇ ਤੇ ਬਾਕੀ ਦੋ ਜਿਹੜਾ ਇੱਥੇ ਮੋਹਾਲੀ 'ਚ ਤੇ ਜਿਹੜਾ ਨਾਭੇ ਹੋ ਰਿਹਾ ਚਹਿਲ ਪਿੰਡ 'ਚ, ਜ਼ਰਾ ਇਹਦੇ ਤੇ ਨਜ਼ਰ ਕਰੋ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਇਹਨਾਂ ਮਸਲਿਆਂ ਦਾ ਹੱਲ ਇੱਕੋ ਹੀ ਹੈ, ਜਦੋਂ ਆਪਾਂ ਮੁੱਦਿਆਂ ਤੇ ਆਵਾਂਗੇ। ਜਿਵੇਂ ਅਸੀਂ ਪਹਿਲਾਂ ਚਾਰ ਮਤੇ, ਇੱਕ ਲੋਕਾਂ ਦਾ ਤੇ ਚਾਰ ਸਰਕਾਰ ਨਾਲ ਸੰਬੰਧਿਤ ਦਿੱਤੇ ਆ, ਅਗਲੇ ਵਹਿਣ ਚ ਨਿਕਲ ਰਹੇ ਆ, ਉਹਦੇ ਚ ਵੀ ਇਹ ਗੱਲਾਂ ਹੋਰ ਮੁੱਦੇ ਲੈ ਕੇ ਆਵਾਂਗੇ ਡਿਟੇਲ ਚ, ਜਿਹਨੂੰ ਲਾਗੂ ਕਰਨ ਨਾਲ ਇਹੋ ਜਿਹੀਆਂ ਜ਼ਿਆਦਤੀਆਂ ਨਹੀਂ ਹੋਣਗੀਆਂ।
ਬਿਲਕੁਲ।
ਔਰ I hope ਕਿ ਇਹਨਾਂ ਦੇ ਕੰਨ ਤੇ ਜੂੰ ਸਰਕੂਗੀ ਔਰ ਆਪਾਂ ਹੁਣ ਤੁਸੀਂ ਦੁੱਗਣੀ ਸ਼ਕਤੀ ਨਾਲ ਲੜਨਾ ਹੈ ਲੂੰਬਾ ਜੀ। I proud of you. ਔਰ ਮੈਨੂੰ ਖੁਸ਼ੀ ਹੋਈ ਇਸ ਗੱਲ ਦੀ ਕਿ ਤੁਹਾਡੀ ਜਿਹੜੀ ਇਹਨਾਂ ਦਿਨਾਂ ਦੀ ਕਮਾਈ ਹੈ ਔਰ ਪਹਿਲੇ ਦਿਨਾਂ ਦੀ, ਉਹ ਉਸ ਦਿਨ ਸਾਫ਼ ਝਲਕ ਰਹੀ ਸੀ।
ਇਹੀ ਕਮਾਈ ਹੈ ਜੀ, ਪੈਸਾ ਤਾਂ ਅਸੀਂ ਨਹੀਂ ਕਮਾਇਆ। ਮੈਂ ਤਾਂ ਜੌਬ ਵੀ 7.5 ਸਾਲ ਪਹਿਲਾਂ ਮਾਨ ਸਾਹਿਬ ਛੱਡਣੀ ਪੈ ਗਈ ਮੈਨੂੰ। ਮੈਨੂੰ ਜੇ ਰੁਪਈਆਂ 'ਚ ਗਿਣਾਂ ਤਾਂ 1.25 ਕਰੋੜ ਰੁਪਈਏ ਦਾ ਘਾਟਾ ਇਹੀ ਪਿਆ ਹੋਇਆ। ਤੇ ਨੰਬਰ 2 ਤੇ ਸਾਰੇ ਮੋਗੇ ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਮੇਰੇ ਤੇ ਸਸਪੈਂਸ਼ਨਾਂ, ਬਦਲੀਆਂ ਦੀਆਂ ਕਾਰਵਾਈਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਚਲਾਈਆਂ ਜਾਂਦੀਆਂ ਰਹੀਆਂ, ਤੇ ਇਸ ਸਰਕਾਰ ਨੂੰ ਮੈਂ ਲਿਆਉਣ ਵਾਸਤੇ ਤਰਲੋ ਮੱਛੀ ਹੁੰਦਾ ਰਿਹਾ ਸੀ। ਇਹਨਾਂ ਕਰਕੇ ਉਹ ਸਾਰਾ ਕੁਝ ਝੱਲਿਆ ਸੀਗਾ।
ਇਹਨਾਂ ਨੇ ਇੱਕ ਏਸੀਆਂ ਵਾਲੀ ਬੀਬੀ ਮਸ਼ਹੂਰ ਹੋਈ ਆ ਉੱਥੋਂ ਦੀ ਰਿਪਰੈਜ਼ੈਂਟੇਟਿਵ ਲੋਕਾਂ ਦੀ, ਉਹ ਇਹਨਾਂ ਨੇ ਕੀਤੀ ਸੀਗੀ।
ਨਹੀਂ, ਹੁਣ ਤਾਂ ਉਦੋਂ ਗਾਂਹ ਕਿਤੇ ਲੰਘ ਕੇ ਉਹਨਾਂ ਦੇ ਕਈ ਲੈਂਡ ਸਕੈਮਾਂ ਦੇ ਵਿੱਚ ਜੀ ਆ ਚੁੱਕੇ ਆ ਨਾਂ। ਔਰ ਉਹ ਇਸੇ ਕਰਕੇ ਮੈਨੂੰ ਇਹਦਾ ਜਿਹੜਾ ਘਪਲਾ ਉਹ ਕੱਢਣ ਜਾ ਰਿਹਾ ਸੀ ਅਗਲੇ 1-2 ਦਿਨਾਂ ਦੇ ਵਿੱਚ। ਉਹਨਾਂ ਕੋਲ ਖਬਰ ਪਹੁੰਚ ਗਈ ਵੀ ਭਾਈ ਉਹ ਮਗਰ ਪਿਆ ਵਾ, ਹੁਣ ਤੁਹਾਡਾ ਹੋਰ ਜਲੂਸ ਕੱਢੂਗਾ। ਤੇ ਮੈਂ ਬਰੀ ਕਿਸੇ ਵੀ ਇਹਦੇ 'ਚ ਤਾਂ ਚਲੋ ਮੈਂ ਕਹਿੰਦਾ ਕਿ ਵੀ ਮੇਰਾ ਇਹਨਾਂ ਨਾਲ ਤਾਂ ਡਾਇਰੈਕਟਲੀ ਸੀਗਾ, ਹੋ ਸਕਦਾ ਇਹਨਾਂ ਦਾ ਮੋਢਾ ਵੀ ਵਰਤਿਆ ਗਿਆ ਹੋਵੇ।
ਕਰਨਾ ਵੀ ਨਹੀਂ ਚਾਹੀਦਾ।
ਮੈਂ ਇਹ ਵੀ ਗੱਲ ਕਹਿੰਦੇ ਕਾਰਵਾਈ ਕੋਈ ਹੋਰ ਕਰਾ ਗਿਆ ਹੋਵੇ ਮੇਰੇ ਤੇ। ਸੋ ਇਸ ਕਰਕੇ
ਉਹ ਅਗਲਾ ਐਲਾਨ ਕਰ ਦਿਓ ਮਾਨ ਸਾਹਿਬ।
ਅਗਲਾ ਐਲਾਨ ਮਾਨ ਸਾਹਿਬ ਸਾਡਾ
ਹਾਂ, ਕਿਉਂਕਿ ਇਹ
ਤੁਸੀਂ ਦੱਸ ਦਿਓ ਕਦੋਂ ਦੀ ਕਾਲ ਦੇ ਰਹੇ ਹੋ।
ਸਾਰੀਆਂ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ।
ਸਾਨੂੰ ਫੇਰ ਪਰੇਸ਼ਾਨ ਕਰ ਸਕਦੇ ਆ।
ਤਾਂ ਆਪਾਂ ਲਗਭਗ 8 ਮਈ ਨੂੰ, ਕਿਉਂਕਿ ਵਾਢੀ ਦੇ ਦਿਨ ਚੱਲਦੇ ਪਏ ਆ, 8 ਮਈ ਨੂੰ ਜਿਹੜਾ ਹੈਗਾ ਆਪਾਂ ਅਗਲਾ ਐਕਸ਼ਨ ਜਿਹੜਾ ਹੈਗਾ ਉਹ ਦੇਣ ਜਾ ਰਹੇ ਆ।
ਦੁਬਾਰਾ ਦੁਬਾਰਾ ਇਕੱਠੇ ਹੋਣਾ।
ਉਹਦੇ ਬਾਰੇ ਟੈਂਟੇਟਿਵ ਡੇਟ ਹੈਗੀ ਆ, ਜੇ ਇੱਕ ਅੱਧਾ ਦਿਨ ਅੱਗੇ ਪਿੱਛੇ ਕਰਨਾ ਪਿਆ ਤਾਂ ਉਹ ਤੁਹਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਦੱਸ ਦਿਆਂਗੇ, ਕਿਉਂਕਿ ਉਸ ਦਿਨ ਕਿਸਾਨ ਜਥੇਬੰਦੀਆਂ ਨਹੀਂ ਪਹੁੰਚ ਸਕੀਆਂ।
ਇਕੱਠੇ ਉੱਥੇ ਹੀ ਹੋਵਾਂਗੇ ਐਸਐਸਪੀ ਦਫ਼ਤਰ।
ਬਹੁਤ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਜਿਹੜੀਆਂ ਲਗਾਤਾਰ ਸੰਘਰਸ਼ਾਂ 'ਚ ਰਹਿਣ ਵਾਲੀਆਂ ਹੈਗੀਆਂ, ਉਹਨਾਂ 'ਚੋਂ ਵੀ ਕੁਝ ਜਥੇਬੰਦੀਆਂ ਨਹੀਂ ਪਹੁੰਚ ਸਕੀਆਂ। ਕਿਸਾਨ ਜਥੇਬੰਦੀਆਂ ਦੀ ਉਸ ਦਿਨ ਚੰਡੀਗੜ੍ਹ ਮੀਟਿੰਗ ਸੀ, ਦੂਸਰੇ ਕਿਸਾਨ ਭਰਾ ਸਾਡੇ ਵਾਢੀ ਦੇ ਵਿੱਚ ਬਿਜ਼ੀ ਸੀ, ਇਸ ਕਰਕੇ ਗੈਦਰਿੰਗ ਥੋੜੀ ਘੱਟ ਸੀਗੀ, ਪਰ ਜਿੰਨੇ ਵੀ ਲੋਕ ਉੱਥੇ ਪਹੁੰਚੇ ਸੀ, ਮੈਂ ਕਹਿੰਦਾ ਵੀ ਕੱਲਾ ਕੱਲਾ ਬੰਦਾ ਹਜ਼ਾਰ ਵਰਗਾ ਸੀ।
ਨਹੀਂ ਨਹੀਂ, ਬਹੁਤ ਸੀਗੇ। 8 ਤਰੀਕ ਨੂੰ ਇਹ ਕਾਲ ਕਾਹਦੀ ਹੈ? ਜੇ ਕੇਸ ਜਿਵੇਂ ਹਜੇ ਸ਼ੁਰੂਆਤ ਹੋਈ ਹੈ, ਇਹਦਾ ਰਿਜ਼ਲਟ ਨਿਕਲ ਆਉਣਾ ਹੈ। ਉਸ ਤੋਂ ਪਹਿਲਾਂ ਇੱਕ ਹਾਈ ਕੋਰਟ ਦੀ ਸੁਣਵਾਈ ਹੈ 29 ਤਰੀਕ ਨੂੰ, ਇੱਕ ਇਹ ਚਿਲਡਰਨ ਵਾਲਾ ਜਿਹੜਾ ਕੋਰਟ ਆ ਉਹਦੀ ਸੁਣਵਾਈ ਆ 5 ਤਰੀਕ ਨੂੰ। ਉਦੋਂ ਤੱਕ ਪੁਲਿਸ ਨੇ ਇਹਨਾਂ ਨੂੰ ਖੁਦ ਫੋਨ ਕਰਕੇ ਕਿਹਾ ਕਿ ਅਸੀਂ ਤੁਹਾਨੂੰ ਬਾਹਰ ਕੱਢ ਰਹੇ ਹਾਂ ਕਿਉਂਕਿ ਸਾਨੂੰ ਪਤਾ ਲੱਗ ਗਿਆ ਸਾਰਾ ਕੁਝ, ਬਟ ਅਸੀਂ ਇਹਦੀਆਂ ਥੋੜੀਆਂ ਜਿਹੀਆਂ ਹੋਰ ਇਨਵੈਸਟੀਗੇਸ਼ਨਾਂ ਕਰਕੇ ਔਰ ਜਿਹੜੇ ਬੰਦੇ ਸੱਚੀ ਮੁੱਚੀ ਦੇ ਦੋਸ਼ੀ ਨੇ ਉਹਨਾਂ ਨੂੰ ਨਾਮਜ਼ਦ ਕਰ ਸਕੀਏ, ਸੇ ਅਸੀਂ ਬਹੁਤ ਜਲਦੀ ਨੇਪਰੇ ਚਾੜ੍ਹ ਦਿਆਂਗੇ। ਅਸੀਂ 8 ਦੀ ਕਾਲ ਇਸ ਕਰਕੇ ਦਿੱਤੀ ਹੈ ਕਿ ਜੇ ਸਾਰਾ ਕੁਝ ਉਸੇ ਵੇ ਨਾਲ ਹੋ ਗਿਆ, ਇਨਸਾਫ ਦੇ ਹਿਸਾਬ ਨਾਲ, ਸੱਚ ਦੇ ਹਿਸਾਬ ਨਾਲ, ਤਾਂ ਜਿਨ੍ਹਾਂ ਨੇ ਕੀਤਾ ਹੋਊਗਾ, ਸਪੈਸ਼ਲੀ ਐਸਐਸਪੀ, ਅਸੀਂ ਉਹਨਾਂ ਦਾ ਸ਼ੁਕਰਾਨਾ ਵੀ ਕਰਾਂਗੇ ਤੇ ਅਗਲੀਆਂ ਗੱਲਾਂ ਵੀ ਕਰਾਂਗੇ।
ਬਿਲਕੁਲ।
ਜੇ ਨਾ ਹੋਇਆ, ਜੇ ਫਿਰ ਕੋਈ ਖੁਨਾਮੀ ਹੋਈ, ਫਿਰ ਕੋਈ ਪੋਲੀਟੀਕਲ ਦਬਾਅ ਆਇਆ ਜਾਂ ਕੁਝ ਹੋਰ ਚੀਜ਼ਾਂ ਆਈਆਂ, ਤਾਂ ਫਿਰ ਸਾਰੇ ਮੋਗੇ ਨੂੰ ਤੇ ਪੰਜਾਬ ਨੂੰ ਇਕੱਠੇ ਕਰਕੇ ਉੱਥੇ ਝੰਡੇ ਗੱਡਾਂਗੇ ਤੇ ਇਹਨਾਂ ਤੋਂ ਉਹ ਕੰਮ ਕਰਵਾਵਾਂਗੇ।